ਪੀੜਤਾਂ ਲਈ ਵਿਕਾਸ ਮੰਚ ਪੰਜਾਬ ਸੁਸਾਇਟੀ ਵੱਲੋਂ ਸਵਰਗਵਾਸੀ ਡਾਕਟਰ ਕਸ਼ਮੀਰ ਸਿੰਘ ਸੋਹਲ ਵਿਧਾਇਕ ਦੀ ਰਿਹਾਇਸ਼ ਤੋਂ ਫ੍ਰੀ ਮੈਡੀਕਲ ਕੈਂਪ ਲਾਉਣ ਲਈ ਹੋਏ ਰਵਾਨਾ। ਅੱਜ ਤਰਨ ਤਾਰਨ ਤੋਂ ਸਵਰਗਵਾਸੀ ਡਾਕਟਰ ਕਸ਼ਮੀਰ ਸਿੰਘ ਸੋਹਲ ਵਿਧਾਇਕ ਦੀ ਰਿਹਾਇਸ਼ ਹੜ੍ਹ ਪੀੜਤਾਂ ਲਈ ਫ੍ਰੀ ਮੈਡੀਕਲ ਕੈਂਪ ਲਈ ਉਹਨਾਂ ਦੀ ਧਰਮ ਪਤਨੀ ਨਵਜੋਤ ਕੌਰ, ਡਾਕਟਰ ਨਵਪ੍ਰੀਤ ਸਿੰਘ ਅਤੇ ਉਹਨਾਂ ਦੀ ਟੀਮ ਨਾਲ ਘਰ ਤੋਂ ਮੈਡੀਕਲ ਕੈਂਪ ਲਈ ਰਵਾਨਾ ਹੋਏ।
ਹਾਂਜੀ ਵੀਰ ਜੀ, ਅੱਜ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਤੁਸੀਂ ਚੱਲੇ ਹੋ ਮੈਡੀਕਲ ਕੈਂਪ ਲਾਉਣ, ਕਿਹੜੀ ਸੰਸਥਾ ਵਾ?
ਅਸੀਂ ਜੀ ਵਿਕਾਸ ਮੰਚ ਪੰਜਾਬ ਰਜਿਸਟਰਡ ਸੁਸਾਇਟੀ ਵੱਲੋਂ, ਜਿਹੜੀ ਕਿ ਮੇਰੇ ਫਾਦਰ ਸਾਹਿਬ ਡਾਕਟਰ ਕਸ਼ਮੀਰ ਸਿੰਘ ਸੋਹਲ, ਹਲਕਾ ਵਿਧਾਇਕ ਤਰਨਤਾਰਨ ਵੱਲੋਂ ਬੜੇ ਉਤਸ਼ਾਹ ਨਾਲ ਉਹਦੇ ਵਿੱਚ ਕੰਮ ਕੀਤਾ ਗਿਆ ਸੀਗਾ। ਸੋ ਉਹਨਾਂ ਦੀ ਰੀਤ ਮੁਤਾਬਕ ਅਸੀਂ ਉਸ ਸੰਸਥਾ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਹੜ੍ਹ ਪ੍ਰਭਾਵਿਤ ਜ਼ਿਲ੍ਹਾ ਤਰਨਤਾਰਨ ਵਿੱਚ ਪੈਂਦੇ ਪਿੰਡਾਂ ਵਿੱਚ ਜਾ ਕੇ ਅਸੀਂ ਉੱਥੇ ਜਿਹੜੀ ਆ ਫ੍ਰੀ ਦਵਾਈ ਜਿਹੜੀ ਤੇ ਲੋਕਾਂ ਦਾ ਚੈੱਕਅਪ ਕਰਾਂਗੇ। ਮੈਂ ਖੁਦ ਵੀ ਡਾਕਟਰ ਹਾਂ ਜੀ, ਮੈਂ ਹੱਡੀਆਂ ਦਾ ਡਾਕਟਰ ਹਾਂ ਜੀ, MBBS, MS ਆਰਥੋਪੈਡਿਕਸ, ਤੇ ਨਾਲ ਜਿਹੜੇ ਹੋਰ ਵੀ ਡਾਕਟਰਾਂ ਦੀ ਸੇਵਾ ਲਈ ਜਾਊਗੀ।
ਵਿਕਾਸ ਮੰਚ ਜਿਵੇਂ ਲੰਮੇ ਸਮੇਂ ਤੋਂ ਕੈਂਪ ਵਗੈਰਾ ਜਾਂ ਹੋਰ ਉਪਰਾਲੇ ਲੋਕਾਂ ਲਈ ਕਰਦਾ ਆ ਰਿਹਾ ਵਾ, ਇਹ ਕੀ ਡਾਕਟਰ ਸਾਹਿਬ ਦਾ ਇਹਦੇ ਵਿੱਚ ਅਹੁਦਾ ਕੀ ਸੀ?
ਉਹ ਜੀ ਇਹਦੇ ਪ੍ਰਧਾਨ ਸੀਗੇ ਜੀ ਵਿਕਾਸ ਮੰਚ ਪੰਜਾਬ ਦੇ, ਤੇ ਹੁਣ ਜਿਹੜੇ ਕਾਰਜਕਾਰੀ ਪ੍ਰਧਾਨ ਮੇਰੇ ਮਦਰ ਮਾਤਾ ਜੀ ਸ਼੍ਰੀਮਤੀ ਨਵਜੋਤ ਕੌਰ ਹੁੰਦਲ ਜੀ ਨੇ, ਤੇ ਅਸੀਂ ਉਹਨਾਂ ਦੇ ਜੋ ਵੀ ਉਹਨਾਂ ਵੱਲੋਂ ਲਗਾਈ ਡਿਊਟੀ ਅਸੀਂ ਨਿਭਾ ਰਹੇ ਹਾਂ। ਇਹ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਨਾਲ ਜਾਣਗੇ ਤੇ ਆਪਣੀ ਸੇਵਾ ਨਿਭਾਉਣਗੇ।
ਅੱਜ ਕਿਹੜੇ ਪਿੰਡ ਪਰ ਤੁਸੀਂ ਜਾ ਰਹੇ ਹੋ?
ਅੱਜ ਅਸੀਂ ਮਰੜ ਪਿੰਡ ਜਾ ਰਹੇ ਹਾਂ ਜੀ, ਹਰੀਕੇ ਦੇ ਲਾਗੇ। ਹਾਂਜੀ। ਉੱਥੇ ਅਸੀਂ ਕੱਲ੍ਹ ਆਪ ਜਾ ਕੇ ਦੇਖਿਆ ਜੀ, ਤੇ ਉੱਥੇ ਜਿਹੜਾ ਪਾਣੀ ਥੋੜ੍ਹਾ ਘਟ ਚੁੱਕਿਆ ਵਾ, ਤੇ ਹੁਣ ਜਿਹੜੀਆਂ ਪਾਣੀ ਨਾਲ ਪੈਦਾ ਹੋਣ ਵਾਲੀਆਂ ਬਿਮਾਰੀਆਂ ਜਿਵੇਂ ਡੇਂਗੂ, ਮਲੇਰੀਆ, ਤੇ ਇਹਨਾਂ ਬਾਰੇ ਲੋਕਾਂ ਨੂੰ ਜਾਗਰੂਕ ਕਰਾਂਗੇ ਤੇ ਆਪਣੀ ਸਾਫ਼ ਸਫਾਈ ਬਾਰੇ ਉਹਨਾਂ ਨੂੰ ਜਾਗਰੂਕਤਾ ਫੈਲਾਵਾਂਗੇ।
ਅੱਜ ਜਿਵੇਂ ਤੁਸੀਂ ਜਾ ਰਹੇ ਹੋ, ਹੋਰ ਵੀ ਟੀਮਾਂ ਕਈ ਉੱਥੇ ਜਿਹੜੀਆਂ ਆਈਆਂ ਵਾ, ਮਤਲਬ ਜਿਉਂ-ਜਿਉਂ ਪਾਣੀ ਘਟਦਾ ਜਾ ਰਿਹਾ ਵਾ, ਲੰਮੇ ਮਤਲਬ ਹੋਰ ਪਰੇਸ਼ਾਨੀਆਂ ਲੋਕਾਂ ਦੀਆਂ ਉੱਥੇ ਵਧਣੀਆਂ ਵਾ, ਕੀ ਦੁਬਾਰਾ ਵੀ ਮਤਲਬ ਜਿਹੜੀ ਵਿਜ਼ਿਟ ਕਰਕੇ ਜੋ ਲੋਕਾਂ ਨੂੰ ਦਵਾਈ ਦਾਰੂ ਪ੍ਰੋਵਾਈਡ ਕਰਾਉਣ ਦੀ ਲੋੜ ਆ, ਉਹ ਤੁਸੀਂ?
ਅੱਜ ਅਸੀਂ ਜੀ, ਅੱਜ ਸਾਡਾ ਪਹਿਲਾ ਦਿਨ ਹੈ ਜੀ, ਅੱਜ ਅਸੀਂ ਸ਼ੁਰੂ ਕੀਤਾ ਜੀ, ਤੇ ਅੱਗੇ ਅੱਗੇ ਅਸੀਂ ਜ਼ਰੂਰ ਜਿੱਥੇ ਜਿੱਥੇ ਸਾਡੀ ਲੋੜ ਹੋਊਗੀ ਅਸੀਂ ਉੱਥੇ ਉੱਥੇ ਜਾਵਾਂਗੇ ਜੀ, ਤੇ ਅਸੀਂ ਆਪਣਾ ਪੂਰੀ ਤਨਦੇਹੀ ਨਾਲ ਸੇਵਾ ਨਿਭਾਵਾਂਗੇ।
ਅਸੀਂ ਜੀ ਅੱਜ ਇਹ ਵਿਕਾਸ ਮੰਚ ਪੰਜਾਬ, ਜਿਹੜਾ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਹਲਕਾ ਐਮਐਲਏ ਹਲਕਾ ਤਰਨਤਾਰਨ ਨੇ ਇਹ ਜਿਹੜੀ ਵਿਕਾਸ ਮੰਚ ਬਣਾਈ ਸੀ ਪੁਰਾਣੀ, ਸਮੇਂ-ਸਮੇਂ ਜਿਹੜੀ ਕਿ ਇਹ ਜਿਹੜੀਆਂ ਸਮੱਸਿਆਵਾਂ ਦੇ ਪ੍ਰਤੀ ਇਹ ਕੰਮ ਕਰਦੇ ਰਹੇ, ਉਹਦੇ ਵੱਲੋਂ ਅੱਜ ਲਗਾ ਰਹੇ, ਮੰਡ ਏਰੀਏ 'ਚ ਲਗਾ ਰਹੇ ਅੱਜ, ਜਿੱਥੇ ਕਿ 500 ਜਿਹੜਾ ਮਰੀਜ਼ ਆ, ਉਹਦੇ ਲਈ ਅਸੀਂ ਦਵਾਈਆਂ ਲਈਆਂ ਤੇ ਨਾਲ ਹੀ ਜਿਹੜੇ ਡਾਕਟਰਸ ਨਾਲ ਸਾਡੇ ਜਾਣਗੇ ਤੇ ਜਿਹੜੀਆਂ ਉੱਥੇ ਕੋਈ ਛੋਟੀਆਂ-ਮੋਟੀਆਂ ਜਿਹੜੀਆਂ ਬਿਮਾਰੀਆਂ, ਉਹਨਾਂ ਨੂੰ ਨਾਲੇ ਦੇਖਿਆ ਜਾਊਗਾ, ਨਾਲੇ ਲੋਕਾਂ ਨੂੰ ਸੁਚੇਤ ਕੀਤਾ ਜਾਊਗਾ ਕਿ ਪਾਣੀ ਦੇ ਨਾਲ ਜਿਹੜੀਆਂ ਉਹਨਾਂ ਨੂੰ ਮੁਸ਼ਕਲਾਂ ਕਿਹੜੀਆਂ-ਕਿਹੜੀਆਂ ਆ ਸਕਦੀਆਂ। ਤੇ ਇਸ ਸੰਬੰਧ 'ਚ ਅੱਜ ਜਿਹੜਾ ਫ੍ਰੀ ਮੈਡੀਕਲ ਕੈਂਪ ਜਿਹੜਾ ਉਹ ਲਗਾਇਆ ਜਾ ਰਿਹਾ ਮੰਡ ਏਰੀਏ 'ਚ। ਹਾਂਜੀ, ਮੈਂ ਜਾ ਰਹੀ ਹਾਂ, ਪਰਿਵਾਰ ਮੇਰਾ ਜਾ ਰਿਹਾ ਤੇ।
ਕਿਉਂਕਿ ਇਹ ਜਿਹੜਾ ਵਿਕਾਸ ਮੰਚ ਪੰਜਾਬ ਆ, ਮੈਂ ਇਹਦੀ ਪ੍ਰਧਾਨ ਆ ਇਸ ਵੇਲੇ। ਡਾਕਟਰ ਸਾਹਿਬ ਦੀ ਡੈਥ ਤੋਂ ਬਾਅਦ ਮੈਨੂੰ ਪ੍ਰਧਾਨ ਬਣਾਇਆ ਗਿਆ ਤੇ ਮੈਂ ਉਹਨਾਂ ਦੀ ਜਿਹੜੀ ਸੋਚ ਆ ਜਾਂ ਜਿਹੜਾ ਉਹਨਾਂ ਦਾ ਜੋ ਵੀ ਉਹ ਇਹ ਵਿਕਾਸ ਮੰਚ ਦੇ ਰਾਹੀਂ ਸਮਾਜ ਲਈ ਕਰਨਾ ਚਾਹੁੰਦੇ ਆ, ਅਸੀਂ ਉਹ ਜਿਹੜੀਆਂ ਸਾਰੀਆਂ ਸੇਵਾਵਾਂ ਨੂੰ ਹਮੇਸ਼ਾ ਹੀ ਜਾਰੀ ਰੱਖਾਂਗੇ ਤੇ ਉਹਨਾਂ ਦੀ ਜਿਹੜੀ ਸੋਚ ਆ, ਉਹਨਾਂ ਦਾ ਜਿਹੜਾ ਇਹਨਾਂ ਸਮਾਜ ਪ੍ਰਤੀ ਜਿਹੜੀ ਉਹਨਾਂ ਦਾ ਸਮਰਪਣ ਸੀ, ਉਸ ਚੀਜ਼ ਨੂੰ ਜਿਹੜਾ ਹਮੇਸ਼ਾ ਹੀ ਜਾਰੀ ਰੱਖਾਂਗੇ। ਹਾਂਜੀ, ਸਮੇਂ-ਸਮੇਂ ਜਿਹੜੀ ਸਾਨੂੰ ਅਸੀਂ ਉਹ ਜਾਂਦੇ ਰਵਾਂਗੇ, ਉਹਨਾਂ ਦੇ ਲੋਕਾਂ ਦੇ ਜਿਹੜੇ ਉੱਥੋਂ ਹੜ੍ਹ ਪੀੜਤ ਆ, ਉਹਨਾਂ ਦੇ ਸੰਪਰਕ 'ਚ ਰਵਾਂਗੇ। ਜਿਹੜੀ ਉਹਨਾਂ ਦੀਆਂ ਮੇਨ ਸਮੱਸਿਆਵਾਂ ਹੋਣਗੀਆਂ, ਉਹਦੇ ਤੇ ਕੰਮ ਕਰਦੇ ਰਵਾਂਗੇ। ਸਮੇਂ-ਸਮੇਂ ਉਹ ਜਾ ਕੇ ਦੇਖਾਂਗੇ, ਉਹਨਾਂ ਨੂੰ ਮਿਲਾਂਗੇ, ਜੋ ਵੀ ਮੁਸ਼ਕਲਾਂ ਆਈਆਂ ਤੇ ਉਹਨਾਂ ਦੇ ਨਾਲ ਉਹਨਾਂ ਦਾ ਪੂਰਾ ਸਾਥ ਦੇਵਾਂਗੇ।